ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh Attorney at law. Important ਖਬਰ ਹੈਗੀ ਹੈ ਜੀ ਕਿ ਕੈਲੀਫੋਰਨੀਆ ਪਲਾਨ ਕਰ ਰਿਹਾ ਸਤਾਰਾਂ ਹਜ਼ਾਰ ਕਮਰਸ਼ੀਅਲ ਡਰਾਈਵਰਾਂ ਦੇ ਲਾਇਸੈਂਸ ਜਿਹੜੇ ਆ ਉਹ ਰਿਵੋਕ ਕਰਨ ਵਾਸਤੇ। ਸੋ ਇਹ ਇੰਪੋਰਟੈਂਟ ਖਬਰ ਆ ਕਿਉਂਕਿ ਅ, ਜਿਹੜੀ ਫੈਡਰਲ ਗਵਰਨਮੈਂਟ ਆ, ਉਹਨੇ ਬੜੀ ਦੇਰ ਤੋਂ ਇਹ ਕਿਹਾ ਹੋਇਆ ਵੀ ਕੈਲੀਫੋਰਨੀਆ ਦੇ ਵਿੱਚ ਜਿਹੜੇ ਲਾਇਸੈਂਸਸ ਨੇ ਉਹ ਸਹੀ ਤਰੀਕੇ ਨਾਲ ਇਸ਼ੂ ਨਹੀਂ ਕੀਤੇ ਗਏ, ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਜਾਂ ਉਹਨਾਂ ਦਾ ਸਟੇਟਸ ਨਹੀਂ ਜਾਂ ਜੋ ਵੀ ਆ। ਅੱਗੇ ਤਾਂ ਪਹਿਲਾਂ ਕੈਲੀਫੋਰਨੀਆ ਨੇ ਰਜਿਸਟ ਕੀਤਾ, ਪਰ ਜਦੋਂ ਆਹ ਦੋ ਤਿੰਨ ਇਨਸੀਡੈਂਟ ਹੋਏ ਆ, ਹਰਜਿੰਦਰ ਸਿੰਘ ਵਾਲਾ, ਹੁਣ ਜਸ਼ਨਪ੍ਰੀਤ ਵਾਲਾ ਤੇ ਹੋਰ ਵੀ, ਉਦੋਂ ਬਾਅਦ ਹੁਣ ਕੈਲੀਫੋਰਨੀਆ ਦੀ ਜਿਹੜੀ ਸਰਕਾਰ ਆ, ਇਹਨੇ ਫੈਸਲਾ ਕਰ ਲਿਆ ਵੀ ਸਤਾਰਾਂ ਹਜ਼ਾਰ ਬੰਦਿਆਂ ਦੇ ਜਿਹੜੇ ਸੀ ਡੀ ਐਲ ਲਾਇਸੈਂਸ ਹੈਗੇ ਉਹ ਕੈਂਸਲ ਹੋਣਗੇ ਤੇ ਉਹਨਾਂ ਨੇ ਅ, ਇਹਦੀ ਜਾਂਚ ਸ਼ੁਰੂ ਕਰਤੀ ਆ। ਹੁਣ ਕਿਹੜੇ ਉਹ ਸਤਾਰਾਂ ਹਜ਼ਾਰ ਨੇ, ਉਹ ਇੱਦਾਂ ਨਹੀਂ ਪਤਾ, ਜਦੋਂ ਚਿੱਠੀਆਂ ਆਉਣਗੀਆਂ ਉਦੋਂ ਪਤਾ ਲੱਗੇਗਾ। ਤੇ ਹੁਣ ਕਾਫੀ ਲੋਕਾਂ ਨੂੰ ਚਿੱਠੀਆਂ ਵੈਸੇ ਆਉਣੀਆਂ ਸ਼ੁਰੂ ਵੀ ਹੋ ਗਈਆਂ ਨੇ। ਤੇ ਉਹਦੇ ਬਾਰੇ ਜਦੋਂ ਇਹ ਫੈਸਲਾ ਲਿਆ ਕੈਲੀਫੋਰਨੀਆ ਨੇ, ਤੇ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਹੈਗੇ ਮਿਸਟਰ ਡਫੀ, ਉਹਨਾਂ ਨੇ ਦੁਬਾਰਾ ਇੱਕ ਪੋਸਟ ਪਾਈ ਤੇ ਉਹਨਾਂ ਨੇ ਕਿਹਾ ਕਿ "After weeks of claiming they did nothing wrong, Gavin Newsom and California have been caught red-handed and they have exposed seventeen thousand people illegally issuing truck licenses are being revoked. Uh, so our stand has been vindicated." ਉਹ ਇਹ ਕਹਿ ਰਹੇ ਆ ਕਿ ਅਸੀਂ ਸ਼ੁਰੂ ਤੋਂ ਕਹਿ ਰਹੇ ਸੀਗੇ ਵੀ ਲਾਇਸੈਂਸ ਗਲਤ ਨੇ, ਪਰ ਕੈਲੀਫੋਰਨੀਆ ਨੇ ਆਪ ਹੀ ਮੰਨ ਲਿਆ ਤੇ ਜੋ ਅਸੀਂ ਕਹਿ ਰਹੇ ਆ ਉਹ ਸਹੀ ਆ। ਨਾਲ ਉਹਨਾਂ ਨੇ ਇਹ ਵੀ ਕਿਹਾ ਵੀ it's a tip of an iceberg ਤੇ ਅਸੀਂ ਇਹਦੇ ਤੇ ਹੋਰ ਵੀ ਜ਼ਿਆਦਾ ਫੋਰਸ ਕਰਾਂਗੇ ਕੈਲੀਫੋਰਨੀਆ ਨੂੰ ਕਿ ਇਹ 'ਤੇ ਜ਼ਿਆਦਾ ਜਾਂਚ ਕੀਤੀ ਜਾਵੇ। ਉਹਨਾਂ ਨਾਲ ਨਾਲ ਇੱਕ ਹੋਰ ਗੱਲ ਬੜੀ ਇੰਪੋਰਟੈਂਟ ਕਹੀ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਜਿਹੜੀਆਂ ਟਰੱਕਿੰਗ ਕੰਪਨੀਆਂ 'ਚ ਕੰਮ ਕਰਦੇ ਨੇ, ਉਹਨਾਂ ਦੀ ਵੀ ਜਾਂਚ ਹੋਏਗੀ। ਤੇ ਇੱਥੇ ਬਸ ਨਹੀਂ, ਉਹ ਕਹਿੰਦੇ ਆ ਵੀ ਜਿਹੜੇ ਇਹ ਲਾਇਸੈਂਸ ਰਿਵੋਕ ਹੋਣਗੇ, ਇਹ ਕਿਹੜੀ ਕੰਪਨੀ 'ਚ ਉਹਨਾਂ ਨੇ ਕੰਮ ਕੀਤਾ ਜਾਂ ਕਿਹਦੇ ਨਾਲ ਉਹ ਚਲਾਉਂਦੇ ਸੀ, ਕਿੱਥੇ ਆ, ਉਹਦੀ ਵੀ ਜਾਂਚ ਹੋਏਗੀ ਤੇ ਜੇ ਉੱਥੇ ਕੋਈ ਵਾਇਲੇਸ਼ਨ ਹੋਈ ਤਾਂ ਉਹਦੇ ਖਿਲਾਫ ਵੀ ਜਿਹੜਾ ਹੈਗਾ ਉਹ ਐਕਸ਼ਨ ਲਿਆ ਜਾਏਗਾ, ਕਿਉਂਕਿ ਰੋਡ ਸੇਫਟੀ ਵਾਸਤੇ ਇਹਦੀ ਜਿਹੜੀ ਹੈਗੀ ਆ ਉਹ ਸਾਨੂੰ ਲੋੜ ਆ। ਤੇ ਹੁਣ ਇਹ ਆ ਕਿ ਜਿਹੜੇ ਬੇਸਿਕਲੀ ਲੋਕ ਟਰੱਕ ਚਲਾ ਸਕਦੇ ਆ ਜਿਹੜੇ ਨਵੇਂ ਰੂਲਾਂ ਥੱਲੇ, ਉਹਨਾਂ 'ਚ ਇੱਕ ਤਾਂ ਜਿਹੜੇ ਬੰਦਿਆਂ ਕੋਲੇ ਗ੍ਰੀਨ ਕਾਰਡ ਆ, ਸਿਟੀਜ਼ਨ ਨੇ, ਜਾਂ ਜਿਹੜੇ ਟਰੀਟੀ ਵੀਜ਼ੇ ਅੰਡਰ ਹੈਗੇ ਆ ਕੈਨੇਡਾ ਤੇ ਮੈਕਸੀਕੋ ਤੋਂ, ਜਾਂ ਜਿਨ੍ਹਾਂ ਕੋਲ H two A, H two B ਜਾਂ ਈ ਟੂ ਵੀਜ਼ਾ ਆ, ਜਾਂ ਉਹੋ ਜਿਹੇ ਬੰਦੇ ਜਿਹੜੇ ਹੈਗੇ ਆ ਉਹ ਚਲਾ ਸਕਦੇ ਆ, ਦੂਜੇ ਨਹੀਂ ਚਲਾ ਸਕਦੇ। ਇਹਦੇ ਬਾਰੇ ਇੱਕ ਜਿਹੜਾ ਕੋਰਟ ਦੇ ਵਿੱਚ ਕੇਸ ਫਾਈਲ ਹੋਇਆ ਡਿਸਟ੍ਰਿਕਟ ਆਫ ਕੋਲੰਬੀਆ 'ਚ, ਉਹਨਾਂ ਨੇ ਸਟੇ ਕੀਤੀ ਆ ਕਿ ਤੁਸੀਂ ਜਿਹੜੇ ਐਮਰਜੈਂਸੀ ਲਾ ਕੇ ਇਹਨਾਂ ਦੇ ਲਾਇਸੈਂਸ ਜਿਹੜੇ ਹੈਗੇ ਆ ਉਹ ਕੈਂਸਲ ਕੀਤੇ ਹੈਗੇ ਵਰਕ ਪਰਮਿਟ ਵਾਲਿਆਂ ਦੇ, ਚਾਹੇ ਉਹ ਡਾਕਾ ਵਾਲੇ ਆ, ਚਾਹੇ ਅਸਾਈਲਮ ਵਾਲੇ ਆ, ਉਹਨੂੰ ਸਟੇ ਕਰਤਾ ਉਹਨਾਂ ਨੇ। ਹੁਣ ਫੈਡਰਲ ਗਵਰਨਮੈਂਟ ਜਿਹੜੀ ਕੋਸ਼ਿਸ਼ ਕਰ ਰਹੀ ਹੈ ਉਹ ਸਟੇ ਨੂੰ ਓਵਰਟਰਨ ਕਰਨ ਦੀ, ਤੋ ਜੇ ਉਹ ਸਟੇ ਓਵਰਟਰਨ ਨਹੀਂ ਹੁੰਦੀ, ਫਿਰ ਤਾਂ ਉਹ ਸਟੇ ਰਹੇਗੀ ਤਾਂ ਉਹਨਾਂ ਦੇ ਲਾਇਸੈਂਸ ਬਰਕਰਾਰ ਰਹਿਣਗੇ।
ਲੇਕਿਨ ਜੇ ਉਹ ਸਟੇ ਜਿਹੜੀ ਹੈਗੀ ਆ ਉਹ ਓਵਰਟਰਨ ਹੋ ਜਾਂਦੀ ਆ ਤਾਂ ਫਿਰ ਦੁਬਾਰਾ ਉਹੀ ਪੋਜੀਸ਼ਨ ਆ ਜਾਏਗੀ। ਲੇਕਿਨ ਜਿਹੜਾ ਆਹ ਸਤਾਰਾਂ ਹਜ਼ਾਰ ਕੈਲੀਫੋਰਨੀਆ ਨੇ ਕੀਤਾ, ਇਹਦਾ ਉਹ ਸਟੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਉਹ ਸਟੇ ਤਾਂ ਉਹਨਾਂ ਲੋਕਾਂ ਲਈ ਆ ਵੀ ਜਿਨ੍ਹਾਂ ਦੇ ਲਾਇਸੈਂਸ ਸਹੀ ਸੀ ਤੇ ਇਹਨਾਂ ਨੇ ਕਿਹਾ ਕਿ ਉਹਨਾਂ ਕੋਲੇ ਵਰਕ ਪਰਮਿਟ ਹੈਗਾ ਤੇ ਉਹਨਾਂ ਕੋਲੇ ਗ੍ਰੀਨ ਕਾਰਡ ਨਹੀਂ ਹੈਗਾ ਤਾਂ ਉਹਨਾਂ ਦਾ ਕੈਂਸਲ ਕਰੋ। ਪਰ ਕੈਲੀਫੋਰਨੀਆ ਇਹ ਨਹੀਂ ਕਹਿ ਰਿਹਾ, ਉਹ ਜਿਹੜੇ ਰਿਵੋਕ ਕਰ ਰਹੇ ਉਹ ਕਹਿ ਰਹੇ ਵੀ ਲਾਇਸੈਂਸ ਹੀ ਇਹਨਾਂ ਦੇ ਅਸੀਂ ਵੀ ਜਿਹੜਾ ਦੇਖ ਰਹੇ ਹਾਂ ਵੀ ਸਹੀ ਤਰੀਕੇ ਨਾਲ ਇਸ਼ੂ ਨਹੀਂ ਹੋਏ। ਸੋ ਲੱਗਦਾ ਨਹੀਂ ਕਿ ਜਿਹੜੀ ਉਹ ਸਟੇ ਹੋਈ ਆ ਉਹਦਾ ਇਹ ਸਤਾਰਾਂ ਹਜ਼ਾਰ ਇਹਨਾਂ ਲਾਇਸੈਂਸਾਂ 'ਤੇ ਅਸਰ ਪਏਗਾ। ਬਾਕੀ ਤਾਂ ਜਿਹੜਾ ਹੈ ਕੋਰਟ ਦੇ ਵਿੱਚ ਕੇਸ ਆ, ਦੇਖਣ ਵਾਲੀ ਗੱਲ ਆ। ਸੋ ਦੇਖਦੇ ਹਾਂ ਕਿਹੜੀਆਂ ਲੈਟਰਾਂ ਕੈਲੀਫੋਰਨੀਆ ਤੋਂ ਆਉਂਦੀਆਂ ਜਾਂ ਕੀ ਆ। ਸੋ ਬੜੀ ਇੰਪੋਰਟੈਂਟ ਖਬਰ ਆ, ਤਾਂ ਸ਼ੇਅਰ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ।